ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਦੇ ਹਾਂ ਜੀ ਕਿੰਨੂ ਤੇ। ਕਈ ਵਾਰੀ ਕਿੰਨੂ ਦਾ ਆਪਣੇ ਚੰਗੀ ਨਸਲ ਦਾ ਬੂਟਾ ਲੱਗਿਆ ਹੁੰਦਾ ਤੇ ਉਹ ਤੋਂ ਆਪਾਂ ਅੱਗੇ ਹੋਰ ਬੂਟੇ ਲਾਉਣ ਦੀ ਸੋਚਦੇ ਹਾਂ। ਤਰੀਕਾ ਤਾਂ ਇਹ ਪੁਰਾਣਾ ਹੀ ਹੈ, ਬਜ਼ੁਰਗਾਂ ਵਾਲਾ ਤਰੀਕਾ ਹੈ। ਜਿਸ ਤਰ੍ਹਾਂ ਪਹਿਲਾਂ ਉਹ ਡਾਹਣੀ ਥੱਲੇ ਨੱਪ ਕੇ ਉੱਤੇ ਮਿੱਟੀ ਪਾ ਦਿੰਦੇ ਸੀ, ਉਹਨੂੰ ਦਾਬ ਲਾਉਣਾ ਕਹਿ ਦਿੰਦੇ ਸੀ। ਠੀਕ ਹੈ ਜੀ। ਉਸੇ ਤਰੀਕੇ ਨੂੰ ਹੁਣ ਕਹਿ ਦਿੰਦੇ ਆ ਜੀ ਗੁੱਟੀ ਬੰਨ੍ਹਣਾ। ਠੀਕ ਹੈ ਜੀ। ਕੋਈ ਚੰਗੀ ਨਸਲ ਦਾ ਕਿੰਨੂ ਆਪਣਾ ਲੱਗਿਆ ਘਰੇ, ਆਪਾਂ ਉਹ ਤੋਂ ਅੱਗੇ ਬੂਟੇ ਤਿਆਰ ਕਰਨੇ ਆ ਤੇ ਆਪਾਂ ਬੂਟੇ ਤੇ ਗੁੱਟੀ ਬੰਨ੍ਹ ਕੇ ਜਾਂ ਦਾਬ ਲਾ ਕੇ ਕਹਿ ਸਕਦੇ ਹਾਂ, ਹੋਰ ਬੂਟੇ ਤਿਆਰ ਅੱਗੇ ਕਰ ਸਕਦੇ ਹਾਂ। ਉਹਦੇ ਵਾਸਤੇ ਆਪਾਂ 1 ਇੰਚੀ ਥਾਂ ਤੋਂ ਸੱਕ ਲਾਉਣਾ ਜੀ, ਇਸ ਤਰ੍ਹਾਂ, ਇਸ ਤਰੀਕੇ ਨਾਲ ਚਾਰ ਚੁਫੇਰੇ ਬੂਟੇ ਤੇ। ਡਾਹਣੀ ਦਿਖਾਓ ਜੀ। ਚਾਰ ਚਾਰ ਚੁਫੇਰੇ ਐਂ ਟੱਕ ਲਾ ਲੈਣਾ 1 ਇੰਚੀ ਥਾਂ ਤੇ। ਐਂ ਟੱਕ ਲਾ ਕੇ ਜੀ ਆਪਾਂ ਇੱਥੋਂ ਸੱਕ ਬੂਟੇ ਦਾ ਲਾਹ ਲੈਣਾ ਐਂ ਕਰਕੇ ਚਾਰ ਚੁਫੇਰੇ। ਚਾਰ ਚੁਫੇਰਿਆਂ ਨੂੰ ਨੰਗਾ ਕਰ ਲੈਣਾ ਬਿਲਕੁਲ। ਇਹਦਾ ਸੱਕ ਜਿਹੜਾ ਹੈਗਾ ਚਿੱਟਾ ਥੱਲੇ ਦਿਸਣ ਲਾ ਲੈਣਾ ਆਪਾਂ ਇਸ ਤਰੀਕੇ ਨਾਲ। ਗਾਂਹ ਨਹੀਂ ਲਹਿਣ ਦੇਣਾ ਘੱਟ ਵੱਧ। ਬਸ ਓਨੇ ਕੁ ਥਾਂ ਤੋਂ ਹੀ ਤਕਰੀਬਨ ਤਕਰੀਬਨ ਚਾਰ ਚੁਫੇਰਿਓਂ ਸੱਕ ਜਿਹੜਾ ਇਹਦਾ ਲਹਿ ਜੇ। ਐਂ। ਇਸ ਤਰੀਕੇ ਨਾਲ ਸੱਕ ਜਦੋਂ ਚਾਰ ਚੁਫੇਰੇ ਲਹਿ ਗਿਆ, ਫਿਰ ਆਪਾਂ ਇਹਦੇ ਵਾਸਤੇ ਲਿਫਾਫਾ ਵੀ ਲੈ ਸਕਦੇ ਹਾਂ, ਚਾਹੇ ਠੰਡੇ ਵਾਲਾ ਗਲਾਸ ਵਰਤ ਲਓ, ਚਾਹੇ ਇਸ ਤਰੀਕੇ ਦਾ ਮੈਗੀ ਵਾਲਾ ਗਲਾਸ ਲੈ ਲਓ। ਉਹਦੇ ਐਂ ਮੋਰੀ ਕੱਢ ਲੈਣੀ ਹੈ ਤੇ ਗਿੱਲੀ ਮਿੱਟੀ ਨਾਲ, ਵਾਹਣ ਵਾਲੀ ਗਿੱਲੀ ਮਿੱਟੀ ਨਾਲ ਆਪਾਂ ਇਹਨੂੰ ਭਰਨਾ। ਠੀਕ ਹੈ ਜੀ। ਚੰਗੀ ਤਰ੍ਹਾਂ ਭਰ ਕੇ ਮਿੱਟੀ ਗਿੱਲੀ ਨਾਲ, ਪੂਰਾ ਫੁੱਲ ਪਾਣੀ ਨੁੱਚੜਦਾ ਹੋਣਾ ਚਾਹੀਦਾ ਵਿੱਚੋਂ। ਇਸ ਤਰੀਕੇ ਨਾਲ ਪਾੜ ਕੇ ਇਹਨੂੰ ਭਰ ਕੇ ਇਹਦੇ ਉੱਤੇ ਉਹ ਜਿਹੜਾ ਇੰਚੀ ਥਾਂ ਹੈ ਉਹ ਆਪਾਂ ਵਿਚਾਲੇ ਲੈ ਲੈਣਾ ਇਹਦੇ ਆਹ ਚੀਜ਼ ਦੇ। ਇਹ ਐਂ ਇਸ ਤਰੀਕੇ ਨਾਲ ਵਿਚਾਲੇ ਲੈ ਕੇ ਜਿਹੜੀ ਮਿੱਟੀ ਹੈ ਚੰਗੀ ਤਰ੍ਹਾਂ ਨੱਪ ਦੇਣੀ ਹੈ, ਜਿਹੜੀ ਵਿੱਚ ਇਹਦੇ ਹਵਾ ਨਾ ਰਵੇ। ਫਿਰ ਇਹਦੇ ਉੱਤੋਂ ਦੀ ਆਪਣੇ ਕੋਲੇ ਚਲੋ ਘਰੇ ਟੇਪ ਟੂਪ ਨਹੀਂ ਹੁੰਦੀ, ਜਿਹੜੇ ਘਰੇ ਆਪਣੇ ਮੋਮੀ ਕਾਗਜ਼ ਦੇ ਲਿਫਾਫੇ ਹੁੰਦੇ ਆ, ਇੱਕ ਵਾਰੀ ਉਹਨੂੰ ਸੇਬੇ ਨਾਲ ਬੰਨ੍ਹ ਲਓ ਉੱਤੋਂ ਚੰਗੀ ਤਰ੍ਹਾਂ ਕੱਸ ਕੇ ਸੇਬੇ ਨਾਲ ਬੰਨ੍ਹ ਲਓ ਤਾਂ ਕਿ ਜਿਹੜਾ ਖੜ੍ਹ ਜੇ ਇਹਦੇ ਉੱਤੇ ਖੜ੍ਹ ਜੇ, ਤਾਂਹ ਠਾਂਹ ਨਾ ਜਾਵੇ। ਇਸ ਤਰੀਕੇ ਨਾਲ ਬੰਨ੍ਹ ਕੇ ਇਹਨੂੰ ਉੱਤੋਂ ਉੱਪਰ ਦੀ ਆਪਾਂ ਇਹਨੂੰ ਲਪੇਟ ਲੈਣਾ ਜੀ ਤੇ ਚੰਗੀ ਤਰ੍ਹਾਂ ਇਹਨੂੰ ਪੂਰਾ ਏਅਰ ਟਾਈਟ ਆਪਾਂ ਕਰ ਦੇਣਾ। ਇਹਦੇ ਵਿੱਚ ਹਵਾ ਨਹੀਂ ਪੈਣੀ ਚਾਹੀਦੀ। ਜੇ ਹਵਾ ਇਹਦੇ ਵਿੱਚ ਪੈਂਦੀ ਰਹੂਗੀ ਤਾਂ ਜਿਹੜਾ ਇਹ ਹੈਗਾ ਜੀ ਬੂਟਾ ਜੜ ਨਹੀਂ ਕੱਢਦਾ, ਮਿੱਟੀ 'ਚੋਂ ਪਾਣੀ ਸੁੱਕ ਜਾਂਦਾ ਤੇ ਜੜ ਬੂਟਾ ਜਿਹੜਾ ਹੈਗਾ ਨਹੀਂ ਕੱਢਦਾ। ਆਪਾਂ ਇਹਨੂੰ ਚੰਗੇ ਤਰੀਕੇ ਨਾਲ ਕਵਰ ਕਰ ਦੇਣਾ ਚਾਰ ਚੁਫੇਰਿਓਂ। ਬਸ ਖਿਆਲ ਆਪਾਂ ਇਹ ਰੱਖਣਾ ਵੀ ਜਿਹੜਾ ਹੈਗਾ ਇਹ ਜਿਹੜਾ ਆਪਾਂ ਟੱਕ ਲਾਇਆ ਉਹ ਮਿੱਟੀ 'ਚੋਂ ਬਾਹਰ ਨਾ ਨਿਕਲ ਜੇ, ਉਹ ਵਿਚਾਲੇ ਚਾਹੀਦਾ ਮਿੱਟੀ ਦੇ। ਥੋੜ੍ਹਾ ਜਿਹਾ ਜਿੰਨਾ ਟਾਈਮ ਘੱਟ ਆਪਣੇ ਵਲ ਮਾਰਦੇ ਹਾਂ ਆਪਾਂ, ਵਲ ਮਾਰਦਿਆਂ ਤੋਂ ਦਿੱਕਤ ਆਉਂਦੀ ਹੈ। ਇੱਕ ਵਾਰੀ ਐਂ ਲੱਗਦਾ ਹੁੰਦਾ ਵੀ ਇਹ ਤਾਂ ਵੱਜਣਾ ਹੀ ਨਹੀਂ, ਖੜ੍ਹਨਾ ਨਹੀਂ, ਪਰ ਬਾਅਦ 'ਚ ਜਦੋਂ ਵਲ ਮਾਰਦੇ ਜਾਂਦੇ ਹਾਂ, ਮਾਰਦੇ ਜਾਂਦੇ ਹਾਂ, ਹੌਲੀ ਹੌਲੀ ਕੰਮ ਜਿਹੜਾ ਹੈਗਾ ਇਹ ਆਪਣਾ ਅਜਮਾਇਆ ਵਾ ਤਰੀਕਾ ਹੈ ਜੀ। ਆਹ ਜਿੰਨੇ ਬੂਟੇ ਤੁਹਾਨੂੰ ਦੀਂਹਦੇ ਆ, ਅਸੀਂ ਮੁੱਲ ਕੋਈ ਨਹੀਂ ਲਿਆਂਦਾ, ਸਾਰੇ ਹੀ ਐਂ ਗਾਂਹ ਪਛਾਂਹ ਤੋਂ ਚੰਗੀ ਨਸਲ ਦੇ ਬੂਟਿਆਂ 'ਤੇ ਗੁੱਟੀਆਂ ਬੰਨ੍ਹ ਬੰਨ੍ਹ ਕੇ ਜਾਂ ਤਾਬਾਂ ਲਾ ਲਾ ਕੇ ਹੀ ਤਿਆਰ ਕੀਤੇ ਵੇ ਆ। ਇਹ ਪਿਛਲੇ ਸਾਲ ਸਾਡੇ ਬੂਟਿਆਂ ਦਾ ਨੁਕਸਾਨ ਕਰਤਾ ਜੀ ਗੜਿਆਂ ਨੇ, ਗੜੇ ਬਹੁਤ ਜ਼ਿਆਦਾ ਪੈ ਗਏ ਤੇ ਫਲ ਤਾਂ ਇਹਨਾਂ ਨੇ ਕੀ ਚੱਕਣਾ ਸੀ, ਇਹ ਵਿਚਾਰੇ ਬਚੇ ਹੀ ਮਸਾਂ। ਇਸ ਤਰੀਕੇ ਨਾਲ ਇਹਨੂੰ ਬੰਨ੍ਹ ਦੇਣਾ। ਆਹ ਦੇਖੋ, ਹੁਣ ਇਹ ਖੜ੍ਹ ਗਿਆ ਗਲਾਸ ਉੱਤੇ। ਹੁਣ ਇਹਨੂੰ ਹੋਰ ਟਾਈਟ ਵਲ ਮਾਰਨਾ ਸ਼ੁਰੂ ਕਰ ਦੇਣਾ ਕੱਸ ਕੱਸ ਕੇ ਉੱਤੋਂ ਦੀ। ਕਾਫੀ ਵਲ ਮਾਰਨੇ ਪੈਂਦੇ ਆ, ਫੇਰ ਜਾ ਕੇ ਇਹ ਖੜ੍ਹਦਾ। ਘਰੇ ਇਸ ਤਰ੍ਹਾਂ ਦੀ ਟੇਪ ਆਪਣੇ ਨਹੀਂ ਉਪਲਬਧ ਹੁੰਦੀ, ਇਸ ਕਰਕੇ ਤੁਸੀਂ ਪਲਾਸਟਿਕ ਦੇ ਸੇਬੇ ਦੀ ਵਰਤੋਂ ਵੀ ਇਹਦੇ 'ਤੇ ਕਰ ਸਕਦੇ ਆ। ਉਹਦੇ ਨਾਲ ਵੀ ਇਹ ਪਹਿਲਾਂ ਮੋਮੀ ਕਾਗਜ਼ ਲਪੇਟ ਲਓ ਉੱਤੇ ਚੰਗੀ ਤਰ੍ਹਾਂ ਲਿਫਾਫੇ ਕਾਗਜ਼ ਦੇ, ਤੇ ਉਦੋਂ ਬਾਅਦ 'ਚ ਉੱਤੋਂ ਦੇ ਜਿਹੜੇ ਵਲ ਹੈਗੇ ਆ ਉਹ ਸੇਬਿਆਂ ਨਾਲ ਮਾਰ ਦਿਓ ਤਾਂ ਕਿ ਜਿਹੜਾ ਇਹ ਚੰਗੀ ਤਰ੍ਹਾਂ ਇਹ ਟਾਈਟ ਹੋ ਸਕੇ।
ਇਸ ਤਰੀਕੇ ਨਾਲ ਬੰਨ੍ਹ ਦਿਓ। ਲਓ ਜੀ, ਇਹ ਬਿਲਕੁਲ ਜਿਹੜਾ ਹੈਗਾ ਇਹ ਟਾਈਟ ਹੋ ਚੁੱਕਿਆ, ਕਿਸੇ ਪਾਸੇ ਇਹਦੇ ਚੋਂ ਪਾਣੀ ਨਿਕਲਦਾ ਨਹੀਂ ਰਿਹਾ। ਇਸ ਤਰੀਕੇ ਨਾਲ ਇਹਨੂੰ ਬਸ ਐਂ ਟੇਪ ਨੇ ਤਾਂ ਐਂ ਖੜ੍ਹ ਜਾਣਾ, ਗੰਢ ਦੇਣ ਦੀ ਵੀ ਨਹੀਂ ਲੋੜ। ਲਓ ਜੀ, ਇਹਨੂੰ ਆਪਾਂ ਗੁੱਟੀ ਬੰਨ੍ਹਣਾ ਕਹਿੰਦੇ ਹਾਂ ਆਮ ਭਾਸ਼ਾ 'ਚ, ਪਰ ਪੁਰਾਣੇ ਬਜ਼ੁਰਗ ਸਾਡੇ ਦਾਬ ਲਾਉਂਦੇ ਹੁੰਦੇ ਸੀ ਐਂ ਥੱਲੇ ਨੱਪ ਕੇ। ਇਹ ਜਿਹੜਾ ਕਿੰਨੂ ਦਾ ਬੂਟਾ ਮਹੀਨੇ ਡੇਢ ਮਹੀਨੇ ਦੇ ਵਿੱਚ ਇਹਦੇ ਵਿੱਚ ਜੜ੍ਹਾਂ ਕੱਢ ਆਊਗਾ। ਇਹਦੀਆਂ ਜੜ੍ਹਾਂ ਨਿਕਲੀਆਂ ਤੁਹਾਨੂੰ ਵਿਖਾਵਾਂਗੇ, ਇੱਥੋਂ ਕੱਟ ਕੇ ਵੀਡੀਓ ਬਣਾ ਕੇ ਅੱਗੇ ਬੂਟਾ ਲਾਉਂਦੇ ਤੁਹਾਨੂੰ ਦਿਖਾਵਾਂਗੇ। ਠੀਕ ਹੈ ਜੀ, ਜੇ ਤੁਹਾਡੇ ਵੀ ਕੋਈ ਚੰਗੀ ਨਸਲ ਦਾ ਬੂਟਾ ਹੈਗਾ ਘਰੇ, ਉਸ ਤੋਂ ਇਸ ਤਰੀਕੇ ਨਾਲ ਅੱਗੇ ਆਪਾਂ ਬੂਟੇ ਤਿਆਰ ਕਰ ਸਕਦੇ ਹਾਂ ਜੀ। ਸਾਡੀ ਵੀਡੀਓ ਵੇਖਣ ਵਾਸਤੇ, ਸਾਨੂੰ ਟਾਈਮ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਜੀ। ਸਾਨੂੰ ਟਾਈਮ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।